ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਪਿੰਡ ਟਾਰੀ ਦੇ ਵਿੱਚ ਮਨਰੇਗਾ ਮਜ਼ਦੂਰਾਂ ਨੂੰ ਰੂਬਰੂ ਹੁੰਦਿਆਂ ਜਾਣਕਾਰੀ ਦੇਣੀ ਹੈ ਕਿ ਮਨਰੇਗਾ ਸ਼ੁਰੂਆਤ ਕਿੱਥੋਂ ਹੋਈ ਸੀ ਅਤੇ ਮਨਰੇਗਾ ਦੇ ਦੁਸ਼ਮਣ ਕੌਣ ਆ, ਮਨਰੇਗਾ ਦੇ ਕੰਮ ਕਰਨ ਵਾਲੇ ਹਮਾਇਤ ਚ ਕੌਣ ਆ। ਸਭ ਤੋਂ ਪਹਿਲਾਂ ਮੈਂ ਜਿਹੜਾ ਜੈ ਭੀਮ ਕਿਹਾ, ਜੈ ਭਾਰਤ, ਉਹ ਬਹੁਤ ਫਿੱਕਾ ਜਿਹਾ ਤੁਹਾਡਾ ਨਾਅਰਾ ਆਇਆ। ਮੈਂ ਲੱਗਦਾ ਕਿ ਤੁਸੀਂ ਜੈ ਭੀਮ ਬਾਰੇ ਜਾਣਦੇ ਨਹੀਂ ਹੈ। ਮੈਂ ਉਹਦੇ ਬਾਰੇ ਜਾਣਕਾਰੀ ਦਊਂਗਾ ਕਿ ਜੈ ਭੀਮ ਜਿਹੜਾ ਹੈਗਾ, ਸਾਡੇ ਲਈ ਉਹਨਾਂ ਨੇ ਬਹੁਤ ਔਖੇ ਸਮੇਂ ਸੰਘਰਸ਼ ਕੀਤਾ, ਜਿਨ੍ਹਾਂ ਦਿਨਾਂ 'ਚ ਮਨੂਵਾਦੀਆਂ ਦੇ ਸੰਵਿਧਾਨ ਦੇ ਮੁਤਾਬਕ ਅਸੀਂ ਪੜ੍ਹ ਨਹੀਂ ਸਕਦੇ ਸੀ, ਅਸੀਂ ਪਾਣੀ ਨਹੀਂ ਪੀ ਸਕਦੇ ਸੀ, ਅਸੀਂ ਵੋਟ ਨਹੀਂ ਪਾ ਸਕਦੇ ਸੀ, ਅਸੀਂ ਆਪਣੀ ਮਜ਼ਦੂਰੀ ਕਰਨ ਤੋਂ ਬਾਅਦ 'ਚ ਮਜ਼ਦੂਰੀ ਮੰਗ ਨਹੀਂ ਸਕਦੇ ਸੀ, ਅਸੀਂ ਕੋਈ ਪ੍ਰਾਪਰਟੀ ਨਹੀਂ ਬਣਾ ਸਕਦੇ ਸੀ, ਆਪਦਾ ਮਕਾਨ ਨਹੀਂ ਬਣਾ ਸਕਦੇ ਸੀ, ਆਪਣੀ ਜ਼ਮੀਨ ਨਹੀਂ ਖਰੀਦ ਸਕਦੇ ਸੀ। ਉਹਨਾਂ ਵੇਲੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਬਣਾਇਆ 1952 ਚ। 25 ਸਾਲ ਸੰਘਰਸ਼ ਕਰਕੇ, ਸੰਘਰਸ਼ ਦੇ ਵਿੱਚ ਉਹਨਾਂ ਦੇ ਚਾਰ ਬੱਚੇ ਸੰਘਰਸ਼ ਕਰਦਿਆਂ ਕਰਦਿਆਂ ਸ਼ਹੀਦੀ ਪ੍ਰਾਪਤ ਕਰ ਗਏ ਸੀ। ਸਭ ਤੋਂ ਜ਼ਿਆਦਾ ਉਹਨਾਂ ਨੇ ਔਰਤ ਦੇ ਹੱਕ ਵਿੱਚ ਕਾਨੂੰਨ ਬਣਾਏ ਆ ਕਿ ਉਸ ਤੋਂ ਪਹਿਲਾਂ ਜਦੋਂ ਮਨੂਵਾਦੀਆਂ ਦਾ ਸੰਵਿਧਾਨ ਸੀ, ਔਰਤ ਨੂੰ ਕਹਿੰਦੇ ਸੀਗੇ ਕਿ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਸੀ ਤੇ ਨਾਲ ਹੀ ਜਿਉਂਦੀ ਔਰਤ ਨੂੰ ਘਰਾਂ ਦੇ ਵਿੱਚ ਸਾੜ ਦਿੰਦੇ ਸੀ, ਸੰਸਕਾਰ ਕਰ ਦਿੰਦੇ ਸੀ। ਪਰ ਜਦੋਂ ਮਰਜ਼ੀ ਔਰਤ ਨੂੰ ਬਾਹਰ ਕੱਢ ਦਿੰਦੇ ਸੀ, ਜਦੋਂ ਮਰਜ਼ੀ ਔਰਤ ਨੂੰ ਖਿੱਚ ਕੇ ਘਰੇ ਲਿਆਉਂਦੇ ਸੀਗੇ। ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਲਿਖਿਆ ਕਿ ਔਰਤ ਦਾ ਬਰਾਬਰ ਦਾ, ਜਿਹੜਾ ਸ਼ਾਦੀਸ਼ੁਦਾ ਹੋ ਕੇ ਘਰੇ ਆ ਜਾਵੇ, ਉਹਦਾ ਬਰਾਬਰ ਦਾ ਘਰ 'ਚ ਹਿੱਸਾ, ਉਹਦੇ ਬੱਚਿਆਂ 'ਚ ਹਿੱਸਾ, ਪੜ੍ਹਨ 'ਚ ਹਿੱਸਾ, ਨੌਕਰੀਆਂ 'ਚ ਹਿੱਸਾ, ਰਾਜਨੀਤਿਕ ਲੋਕਾਂ 'ਚ ਖੜਨ ਦਾ ਬਰਾਬਰ ਦਾ ਅਧਿਕਾਰ ਔਰਤ ਨੂੰ ਲੈ ਕੇ ਦਿੱਤਾ। ਔਰਤ ਪਹਿਲੀ ਵਾਰ ਉਸ ਸੰਵਿਧਾਨ ਦੇ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਜਿਹੜੀ ਆ, ਉਹ ਪ੍ਰਧਾਨ ਮੰਤਰੀ ਬਣੀ ਸੀ। ਤਾਂ 1952 ਦੇ ਸੰਵਿਧਾਨ ਦੇ ਮੁਤਾਬਕ ਲਿਖਿਆ ਹੋਇਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। 1952 ਤੋਂ ਕਾਨੂੰਨ ਬਣ ਕੇ ਤਾਂ 2005 ਦੇ ਵਿੱਚ ਉਸ ਕਾਨੂੰਨ ਦੀ ਸੋਧ ਕੀਤੀ ਕਿ ਜਦੋਂ ਰੋਜ਼ਗਾਰ ਗਰੰਟੀ ਯੋਜਨਾ ਇੱਕ ਕਾਨੂੰਨ ਬਣ ਗਿਆ ਸੀ। ਰੋਜ਼ਗਾਰ ਗਰੰਟੀ ਯੋਜਨਾ ਐਕਟ ਦੀ ਧਾਰਾ ਨਾਲ ਸਾਨੂੰ ਜਿਹੜਾ ਇੱਕ ਕਾਨੂੰਨ ਬਣ ਗਿਆ ਕਿ ਗਰੰਟੀ ਦੇ ਨਾਲ ਅਸੀਂ ਹਰ ਘਰ ਦੇ ਵਿੱਚ ਹਰ ਸਾਲ 100 ਦਿਨ ਦਾ ਰੋਜ਼ਗਾਰ ਘੱਟੋ ਘੱਟ ਦੇਣਾ। ਜਿਹੜਾ ਤੁਹਾਡਾ ਜੌਬ ਕਾਰਡ ਬਣਿਆ, ਉਹ ਨੈਟ ਤੇ ਚੜਿਆ, ਰਜਿਸਟ੍ਰੇਸ਼ਨ ਹੈ, ਤੁਸੀਂ ਮਾਲਕ ਹੋ, ਮਨਰੇਗਾ ਦੇ ਤੁਸੀਂ ਮਾਲਕ ਹੋ।
ਹੁਣ ਬੈਕ ਸਾਈਡ ਤੇ ਵੇਖਿਓ ਜੇ, ਜਿਹੜਾ ਤੁਹਾਡਾ ਕਾਰਡ ਆ, ਉਹਦੇ ਤੇ ਲਿਖਿਆ ਹਰ ਘਰ ਹਰ ਸਾਲ ਘੱਟੋ ਘੱਟ 100 ਦਿਨ ਦਾ ਰੁਜ਼ਗਾਰ ਦੇਣਾ ਤੇ ਹਰ ਸਾਲ ਹਰ ਘਰ ਦੇ ਵਿੱਚ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਤੁਹਾਡਾ ਮਨਰੇਗਾ ਦਾ ਬਣਨਾ ਹੈ, 25 ਤੋਂ ਲੈ ਕੇ 30 ਹਜ਼ਾਰ ਰੁਪਈਆ। ਤਾਂ 2005 ਤੋਂ ਲੈ ਕੇ 2025, 20 ਸਾਲ ਹੋ ਗਏ ਤੁਹਾਡੇ ਕਾਨੂੰਨ ਬਣੇ ਨੂੰ, 20 ਸਾਲ ਤੁਹਾਡੇ ਕਾਨੂੰਨ ਬਣੇ ਨੂੰ ਹੋ ਗਏ ਆ, ਪਰ ਉਹ ਕਾਨੂੰਨ ਹਾਲੇ ਲਾਗੂ ਨਹੀਂ ਹੋਇਆ ਪੂਰੀ ਤਰ੍ਹਾਂ। 35%, 40% ਕਾਨੂੰਨ ਲਾਗੂ ਆ, ਪਰ ਬਾਕੀ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ। ਸਰਕਾਰ ਨੇ ਕਿਹਨੂੰ ਕਿਹਾ ਸੀਗਾ ਵੀ ਇਹ ਕਾਨੂੰਨ ਲਾਗੂ ਕਰੋ? ਉਹ ਜਿਹੜੇ ਲੋਕ ਹੱਥ ਜੋੜ ਕੇ ਤੁਹਾਡੇ ਤੋਂ ਵੋਟ ਮੰਗਣ ਆਉਂਦੇ ਆ, ਜਿਹੜੇ ਲੋਕ ਜਦੋਂ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਆ, ਉਹਨਾਂ ਤੇ ਦਇਆ ਕੀਤੀ ਪਬਲਿਕ ਨੇ, ਪਬਲਿਕ ਨੇ ਚੋਣ ਕੀਤੀ, ਉਹਨਾਂ ਨੂੰ ਸਰਟੀਫਿਕੇਟ ਮਿਲਿਆ, ਗੱਡੀ ਮਿਲੀ, ਕਾਰ ਮਿਲੀ, ਕੋਠੀ ਮਿਲੀ ਤੇ ਨਾਲ 1.5 ਲੱਖ ਰੁਪਈਆ ਉਹਦੀ ਤਨਖਾਹ ਮਿਲ ਗਈ। 1.5 ਲੱਖ ਰੁਪਈਆ ਤਨਖਾਹ ਵੀ ਤੁਹਾਡੀ ਜੇਬ ਚੋਂ ਜਾਂਦੀ ਆ। ਹੁਣ ਜੇਬ ਚੋਂ ਕਿੱਥੋਂ ਜਾਂਦੀ ਆ? ਜੇਬ ਵਿੱਚੋਂ ਜਿਹੜਾ ਤੁਸੀਂ ਟੈਕਸ ਦਿੰਦੇ ਹੋ ਸਰਕਾਰ ਨੂੰ, ਸੌਦਾ ਲਵੋ ਟੈਕਸ, ਕੱਪੜਾ ਲਵੋ ਟੈਕਸ, ਜੁੱਤੀ ਲਵੋ ਟੈਕਸ, ਪੈਟਰੋਲ ਡੀਜ਼ਲ ਲਵੋ ਟੈਕਸ, ਮਸ਼ੀਨਰੀ ਲਵੋ ਟੈਕਸ, ਸਮਾਨ ਲਵੋ ਟੈਕਸ, ਹਰ ਜਗ੍ਹਾ ਤੇ ਟੈਕਸ ਕਟੀਂਦਾ, ਉਹ ਸਰਕਾਰ ਦੇ ਖਜ਼ਾਨੇ 'ਚ ਜਾਂਦਾ। ਦੋ ਤਰ੍ਹਾਂ ਦੇ ਲੋਕ ਨੇ ਜਿਹੜੇ ਟੈਕਸ ਦੀ ਤਨਖਾਹ ਲੈਂਦੇ। ਇੱਕ ਜਿਹੜੇ ਦਫ਼ਤਰਾਂ 'ਚ ਬੈਠੇ ਹੋਏ ਆ, ਤੁਸੀਂ ਮਨਰੇਗਾ ਦੇ ਮਾਲਕ ਹੋ, ਤੁਹਾਡਾ ਕੰਮ ਕਰਨ ਲਈ ਸਟਾਫ ਦਿੱਤਾ ਹੋਇਆ ਸਰਕਾਰ ਨੇ, ਉਹ ਤੁਹਾਡੇ ਮੁਲਾਜ਼ਮ ਨੇ, ਉਹ ਤੁਹਾਡੇ ਪੈਸੇ ਤੋਂ ਤਨਖਾਹ ਲੈਂਦੇ ਨੇ। ਦੂਸਰੇ ਜਿਹੜੇ ਚੁਣੇ ਹੋਏ ਆ, ਉਹ ਵੀ ਤੁਹਾਡੇ ਪੈਸੇ ਤੋਂ ਤਨਖਾਹ ਲੈਂਦੇ ਨੇ। ਤਨਖਾਹ ਦੋ ਤਰ੍ਹਾਂ ਦੇ ਲੋਕ ਲੈਂਦੇ ਆ, ਲੇਕਿਨ ਜਿਹੜੇ ਚੁਣੇ ਹੋਏ ਆ, ਉਹਨਾਂ ਦਾ ਜ਼ਿੰਮੇਵਾਰੀ ਕੀ ਆ? ਪਤਾ ਨਾ ਜ਼ਿੰਮੇਵਾਰੀ ਘਰ 'ਚ ਔਰਤ ਨੂੰ ਪਤਾ ਹੁੰਦਾ ਕਿ ਮੇਰੀ ਜ਼ਿੰਮੇਵਾਰੀ ਆ ਰੋਟੀ ਪਾਣੀ ਪਕਾ ਕੇ ਦੇਣੀ। ਬੰਦੇ ਨੂੰ ਪਤਾ ਹੁੰਦਾ ਕਿ ਮੇਰੀ ਰੋਟੀ ਪਾਣੀ ਕਮਾ ਕੇ ਲਿਆਉਣੀ ਆ ਤੇ ਮੈਂ ਘਰੇ ਕੁਝ ਖਰਚਾ ਦੇਣਾ। ਆਪੋ ਆਪਣੀਆਂ ਜ਼ਿੰਮੇਵਾਰੀਆਂ ਹੁੰਦੀਆਂ। ਇਸੇ ਤਰ੍ਹਾਂ ਜਿਹੜੇ ਚੁਣੇ ਹੋਏ ਆ, ਉਹਨਾਂ ਦੀ ਜ਼ਿੰਮੇਵਾਰੀ ਕੀ ਆ? ਸਾਡਾ ਰੋਜ਼ਗਾਰ ਲਾਗੂ ਕਰਨਾ, ਸਾਡਾ ਵਿਕਾਸ ਕਰਨਾ, ਸਾਡਾ ਸੰਵਿਧਾਨ ਲਾਗੂ ਕਰਨਾ, ਸਾਨੂੰ ਇਨਸਾਫ ਦਿਵਾਉਣਾ, ਸਾਡੇ ਕਿਤੇ ਬੱਚਿਆਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਭੇਜਣੇ, ਇਹ ਉਹਨਾਂ ਦੀ ਜ਼ਿੰਮੇਵਾਰੀ ਆ ਆਉਣ ਵਾਲੇ ਬੱਚਿਆਂ ਦੇ ਚੰਗੇ ਭਵਿੱਖ ਲਈ। ਪਰ ਇਹ ਰਾਜਨੀਤਿਕ ਲੋਕਾਂ ਨੇ ਕੀ ਕੀਤਾ ਹੋਇਆ ਕਿ ਪਹਿਲੋਂ ਜਦੋਂ ਵੋਟ ਮੰਗਣੀ, ਉਦੋਂ ਸਾਡੇ ਗਰੀਬ ਘਰਾਂ ਚ ਆਉਣਾ ਔਰ ਮਿੱਠੇ ਹੋ ਜਾਣਾ, ਕਿਸੇ ਨੂੰ ਮਾਸੜ, ਕਿਸੇ ਨੂੰ ਫੁੱਫੜ, ਕਿਸੇ ਨੂੰ ਚਾਚਾ, ਕਿਸੇ ਨੂੰ ਤਾਇਆ ਕਹਿਣਾ। ਉਸ ਤੋਂ ਬਾਅਦ ਵੋਟ ਲੈ ਲੈਣੀ, 4 ਸਾਲ 6 ਮਹੀਨੇ ਸਾਡੇ 'ਚ ਨਹੀਂ ਆਉਣਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕੁਰਸੀ ਤੇ ਬੈਠ ਜਾਣਾ। ਤਾਂ ਜਦੋਂ ਕੁਰਸੀ ਤੇ ਬੈਠਣਾ, ਮਜ਼ਬੂਤ ਹੋਣਾ ਹੈ, ਤਾਂ ਜਦੋਂ ਵੋਟਾਂ ਮੰਗਦੇ ਆ, ਉਦੋਂ ਸਫਾਈ ਸਾਡੇ ਲੋਕ ਕਰਦੇ ਆ ਅਤੇ ਟੈਂਟ ਸਾਡੇ ਲੋਕ ਲਾਉਂਦੇ ਆ, ਨਾਅਰੇ ਸਾਡੇ ਲੋਕ ਲਾਉਂਦੇ ਆ।
ਭੰਗੜਾ ਸਾਡੇ ਲੋਕ ਪਾਉਂਦੇ, ਜਿਵੇਂ ਬਾਂਦਰ ਮੇਲੇ 'ਚ ਨੱਚਦਾ, ਪਰ ਲੱਡੂਆਂ ਨਾਲ ਸਾਡੇ ਲੋਕ ਤੋਲਦੇ ਆ, ਹਾਰ ਸਾਡੇ ਲੋਕ ਪਾਉਂਦੇ ਆ, ਵੋਟਾਂ ਸਾਡੇ ਲੋਕ ਪਾਉਂਦੇ ਆ। ਸਾਡੀ ਵੋਟ ਦੀ ਤਾਕਤ ਦੇ ਨਾਲ ਉਹਨਾਂ ਨੂੰ ਸਰਟੀਫਿਕੇਟ ਮਿਲਦਾ ਅਤੇ ਗੱਡੀਆਂ ਮਿਲਦੀਆਂ, ਕੋਠੀਆਂ ਮਿਲਦੀਆਂ, ਖਰਚੇ ਮਿਲਦੇ ਆ, 1.5 ਲੱਖ ਰੁਪਈਆ ਤਨਖਾਹ ਲੱਗਦੀ ਆ। ਪਰ ਜਦੋਂ ਮਜ਼ਬੂਤ ਹੋ ਕੇ ਬਹਿੰਦੇ ਆ ਤੇ ਨਾਲ ਦੀ ਨਾਲ ਕਹਿੰਦੇ ਆ, ਕੱਟ ਦਿਓ ਪੈਨਸ਼ਨ ਗਲਤ ਲੱਗ ਗਈ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਸਾਡੀ ਸਰਕਾਰ ਦੇ ਨਵੀਂ ਕਦੋਂ ਦੇਵੇਗੀ 4 ਸਾਲਾਂ, 5 ਮਹੀਨਿਆਂ ਬਾਅਦ ਜਦੋਂ ਦੁਬਾਰਾ ਵੋਟ ਲੈਣੀ। ਨੁਕਸਾਨ ਵੀ ਉਹ ਲੋਕ ਸਾਡਾ ਹੀ ਕਰਦੇ ਨੇ। ਕਰਦੇ ਆ ਕਿ ਨਹੀਂ ਕਰਦੇ? ਸਾਡਾ ਹੀ ਨੁਕਸਾਨ ਹੁੰਦਾ ਨਾ, ਹੈ ਨਾ? ਇਸ ਲਈ ਕਿ ਜਿਹੜੀ ਅੱਜ ਨਰੇਗਾ ਚੱਲੀ ਆ, ਉਹ ਸਰਕਾਰ ਨੇ ਨਹੀਂ ਚਲਾਈ, ਉਹ ਜਥੇਬੰਦੀਆਂ ਨੇ ਧਰਨੇ ਲੱਗੇ ਆ, ਧਰਨਿਆਂ ਦੇ ਥਰੂ ਲੋਕਾਂ ਨੂੰ ਪਤਾ ਲੱਗਾ, ਲੋਕ ਇਕੱਠੇ ਹੋਏ ਆ। ਅੱਜ ਜਿਹੜੀ ਸਰਕਾਰ ਕੰਮ ਚਲਾ ਰਹੀ ਆ, ਉਹ ਸਿਰਫ ਇੱਕ ਜਿਹੜੀ ਪੰਚਾਇਤ ਆ ਜਾਂ ਸਰਕਾਰ ਆ, ਉਹ ਤੇ ਸ਼ਰਮਿੰਦਗੀ ਹੋ ਰਹੀ ਆ ਕਿ ਜਿਹੜੇ ਆਮ ਬੰਦੇ ਆ, ਇੱਥੋਂ ਮਾਲਮ ਤੋਂ ਸਾਡੀ ਰਾਜ ਆ ਕੁੜੀ, ਅਨਪੜ੍ਹ ਆ, ਅੰਗੂਠਾ ਛਾਪ, ਜਿਹੜਾ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੇ ਲੋਕ ਨੇ, ਜਦੋਂ ਉਹ ਨਰੇਗਾ ਚਲਾਉਂਦੇ ਆ ਤੇ ਪੰਚਾਇਤਾਂ ਨੂੰ ਖਾਮੋਸ਼ੀ ਆਉਂਦੀ ਹੈ, ਸ਼ਰਮਿੰਦਗੀ ਆਉਂਦੀ ਹੈ। ਹੁਣ ਮਾਮੂਲੀ ਬੰਦੇ ਕੰਮ ਚਲਾਉਂਦੇ ਨੇ, ਸਰਕਾਰਾਂ ਹਾਲੇ ਵੀ ਰੋਕ ਲੱਗੀਆਂ ਨੇ, ਹਾਲੇ ਵੀ ਜਗ੍ਹਾ ਜਗ੍ਹਾ ਤੇ ਧਰਨੇ ਲਾਉਂਦੇ ਆ। ਅੱਜ ਜਿਹੜੀ ਪਾਰਟੀ ਆ, ਜਿਹੜੀ ਆਮ ਆਦਮੀ ਪਾਰਟੀ, ਪਾਰਟੀ ਕੋਈ ਹੋਵੇ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਅਕਾਲੀ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਜਾਂ ਨਵੀਂ ਕੋਈ ਹੋਰ ਵੀ ਆਵੇ, ਪਾਰਟੀ ਦੇ ਖਰਚੇ ਜਿਹੜੇ ਹੁੰਦੇ ਨਾ, ਉਹ ਗਰੀਬ ਲੋਕਾਂ ਦੀ ਲੁੱਟ ਤੋਂ ਨਿਕਲਦੇ ਆ। ਮੈਂ ਨਹੀਂ ਕਹਿੰਦਾ, ਤੁਸੀਂ ਨਿਗਾਹ ਮਾਰ ਲਓ ਆਪਦੇ ਪਿੰਡ 'ਚ। ਰਾਸ਼ਨ ਵੇਖੋ ਕਿੰਨੀ ਕਟੌਤੀ ਹੋ ਗਈ, ਸ਼ਗਨ ਸਕੀਮ, ਪੈਨਸ਼ਨ ਆ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਅਤੇ ਪੈਨਸ਼ਨਾਂ। ਹਰਿਆਣਾ ਸਰਕਾਰ 3000 ਦੇ ਰਹੀ ਆ, ਪੰਜਾਬ ਸਰਕਾਰ 1500 ਦੇ ਰਹੀ ਆ। ਉਹ ਵੀ ਸਾਡੇ ਬਜ਼ੁਰਗ ਬੇਬੇ ਸਾਡੀ, ਸਾਡਾ ਬਾਪੂ ਕਦੀ ਮਹੀਨੇ ਨਹੀਂ ਗਿਣਦਾ ਵੀ 12 ਪੈਨਸ਼ਨਾਂ ਆਈਆਂ ਸੀਗੀਆਂ, ਨੌ ਕਿਉਂ ਆਈਆਂ ਨੇ, ਅੱਠ ਕਿਉਂ ਆਈਆਂ, ਕੋਈ ਨਹੀਂ ਕਹਿੰਦਾ। ਪਰ 12 ਤਾਂ ਹੋਣੀਆਂ ਚਾਹੀਦੀਆਂ ਨੇ। ਸਾਡੀ ਪੰਜਾਬ ਸਰਕਾਰ ਪੈਨਸ਼ਨਾਂ ਦੇ ਵੀ ਬੜਾ ਲੁੱਟ ਮਾਰ ਰਹੀ ਹੈ। ਇਸ ਲਈ ਮੈਂ
ਉਹ ਲਾਵੇ ਤੇ ਨਾ ਲਾਵੇ, ਤਿੰਨ ਵਾਰ ਦੇਖਿਆ ਮੈਂ। ਮੇਰੇ ਮਨਾਂ ਨਹੀਂ ਕੀਤੀ ਉਹਨੇ।
ਨਹੀਂ ਆਉਂਦੇ।
ਉਹਨੇ ਮੇਰੇ ਮਨਾਂ ਨਹੀਂ ਕੀਤੀ।
ਕਿਉਂ ਨਹੀਂ?
ਉਹ ਫੋਟੋ ਵਾਲੇ ਦੀ ਗੱਲ ਕਰਦਾ।
ਨਹੀਂ, ਨਹੀਂ, ਕਰੋ।
ਨਹੀਂ, ਨਾ ਕਰੇ।
ਗੱਲ ਇਹ ਹੈ ਕਿ ਆਪਾਂ ਮੈਸੇਜ ਦੇਣਾ ਲੋਕਾਂ ਨੂੰ। ਆਪਾਂ ਇਹ ਬਜ਼ੁਰਗ ਆ ਸਾਡੇ, ਇਹਨਾਂ ਦੀ ਸਮਝ ਨਹੀਂ ਬਣਦੀ।
ਵਿੱਚ ਛੇੜਨਾ ਪੈਂਦੇ ਨੇ।
ਉਹਨਾਂ ਦੀ ਜ਼ਰੂਰ ਸਮਝ ਬਣੇਗੀ ਵੀ ਜਿਹੜੀ ਆਪਾਂ ਗੱਲ ਕੀਤੀ ਉਹ ਸੰਵਿਧਾਨ ਦੀ ਗੱਲ ਆ, ਉਹ ਕੋਈ ਆਪਾਂ ਬਾਹਰ ਨਹੀਂ ਸੰਵਿਧਾਨ ਤੋਂ ਕੀਤੀ, ਸਾਡਾ ਹੱਕ ਆ। ਨਰੇਗਾ, ਸ਼ਗਨ ਸਕੀਮ, ਪੈਨਸ਼ਨ, ਰਾਸ਼ਨ, ਇਹ ਸੰਵਿਧਾਨਕ ਹੱਕ ਆ, ਪਰ ਸਾਨੂੰ ਇਹ ਇਕੱਠੇ ਹੋਏ ਤੋਂ ਬਿਨਾਂ ਨਹੀਂ ਮਿਲਣੇ, ਇਕੱਠੇ ਹੋਏ ਤੋਂ ਬਿਨਾਂ ਨਹੀਂ ਮਿਲਣੇ। ਭੈਣ ਜੀ, ਕੀ ਨਾਮ ਆ ਤੁਹਾਡਾ?
ਭੋਲਾ।
ਹੈਂ?
ਭੋਲਾ।
ਭੋਲਾ ਭੈਣ, ਤੁਸੀਂ ਰਸੋਈ 'ਚ ਜਾਂਦੇ ਹੋ ਰੋਟੀ ਬਣਾਣੀ?
ਹਾਂਜੀ।
ਰਸੋਈ 'ਚ ਜਾ ਕੇ ਬਣਾਈ ਜਾਂਦੀ? ਕਦੀ ਰਸੋਈ ਰੋਟੀ ਬਣਾਉਂਦੀ ਹੈ?
ਹਾਂਜੀ।
ਕਦੀ ਰਸੋਈ ਨੇ ਰੋਟੀ ਬਣਾਈ ਆ?
ਨਹੀਂ।
ਜਾਣਾ ਪੈਂਦਾ। ਆ ਮੋਟਰ ਲੱਗੀ ਹੋਈ ਆ, ਮੋਟਰ ਨੂੰ ਆਪਾਂ ਕਹੀਏ ਪਾਣੀ ਦੇ ਦਿਓ, ਪਾਣੀ ਦੇ ਜੂਗੀ?
ਨਹੀਂ।
ਨਹੀਂ ਦੇ। ਭੈਣ ਕਹਿੰਦੀ ਨਹੀਂ ਦੇ। ਡਾਕਟਰ ਕੋਲੇ ਜਾਈਏ, ਡਾਕਟਰ ਕੋਲੇ ਜਾਈਏ ਤਾਂ ਉੱਥੇ ਆਪਣਾ ਦੁੱਖ ਦੱਸਣਾ ਪਊ ਕਿ ਖੜੇ ਨੂੰ ਟੀਕਾ ਲਾ ਦੇਗਾ ਡਾਕਟਰ?
ਆਈ ਨਾ ਮੋਟਰ ਪਾਣੀ ਕਿੱਥੋਂ ਦੇ? ਦੱਸਣਾ ਪਏਗਾ।
ਦੱਸਣਾ ਪਊਗਾ। ਕਰਿਆਨੇ ਵਾਲੇ ਕੋਲੇ ਜਾਈਏ ਤੇ ਉੱਥੇ ਬੋਲਣਾ ਪਊ ਕਿ ਚੁੱਪ ਕਰਕੇ ਖੜੇ ਨੂੰ ਵੇਖ ਕੇ ਸੌਦਾ ਤੋਲ ਦਿਓ? ਦੱਸਣਾ ਪਊਗਾ। ਭੈਣ ਜੀ, ਸਾਰਾ ਕੁਝ ਵੇਖੋ, ਡਾਕਟਰ ਬਿਨਾਂ ਬੋਲੇ ਤੋਂ ਦਵਾਈ ਨਹੀਂ ਦਿੰਦਾ, ਦੁੱਖ ਦੱਸੇ ਤੋਂ। ਕਰਿਆਨਾ ਬੋਲੇ ਤੋਂ ਬਿਨਾਂ ਦਵਾਈ ਨਹੀਂ ਦਿੰਦਾ। ਮੋਟਰ ਜਾ ਕੇ ਉੱਥੇ ਪਾਣੀ ਛੱਡਣ ਤੋਂ ਬਿਨਾਂ ਪਾਣੀ ਨਹੀਂ ਦਿੰਦੀ। ਰਸੋਈ ਕੋਲੇ ਜਾ ਕੇ ਰੋਟੀ ਬਣਾਉਣੀ ਪੈਂਦੀ, ਰਸੋਈ ਦਿੰਦੀ ਨਹੀਂ। ਤਾਂ ਫਿਰ ਜਿਹੜੇ ਤੁਹਾਡੇ ਹੱਕ ਨੇ, ਸੰਵਿਧਾਨਕ ਹੱਕ ਨੇ, ਉਹ ਘਰੇ ਚੁੱਪ ਕਰਕੇ ਬੈਠੇ ਰਹੀਏ, ਮਿਲ ਜਾਣਗੇ? ਨਹੀਂ ਮਿਲਣੇ। ਕਿਉਂ ਬਈ?
ਨਹੀਂ ਮਿਲਣੇ।
ਫਿਰ ਇੱਥੇ ਆ ਕੇ ਮਾਰ ਖਾਂਦੇ ਹਾਂ। ਅਸੀਂ ਆਪਦੇ ਹੱਕਾਂ ਨੂੰ ਕਦੀ ਯਾਦ ਨਹੀਂ ਕੀਤਾ। ਹੁਣ ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਮੈਂ ਹੱਥ ਜੋੜ ਕੇ ਸਤਿਕਾਰ ਕਰਦਾ, ਲੇਕਿਨ ਇੱਕ ਉਦਾਹਰਨ ਜ਼ਰੂਰ ਹੈਗੀ, ਉਹ ਮੈਂ ਦੇਣੀ ਹੈ। ਬਹੁਤ ਲੋਕ ਡੇਰੇ 'ਚ ਜਾਂਦੇ ਸਤਸੰਗ ਸੁਣਨ, ਬਹੁਤ ਲੋਕ ਬੰਦਗੀ ਸੁਣਨ ਜਾਂਦੇ, ਜਾਂਦੇ ਆ ਵੀ। ਮਹੀਨੇ 'ਚ ਚਾਰ ਵਾਰ ਐਤਵਾਰ ਆਉਂਦਾ, ਚਾਰ ਵਾਰ ਜਾਂਦੇ, ਲਗਾਤਾਰ ਜਾਂਦੇ ਆ ਜੀ। ਖਰਚਾ ਕਰਦੇ ਨੇ, ਮੱਥਾ ਟੇਕਦੇ ਨੇ, ਦਾਨ ਦਕਸ਼ਨਾ ਦਿੰਦੇ ਨੇ, ਟਾਈਮ ਵੀ ਖਰਾਬ ਕਰਦੇ ਆ। ਲੇਕਿਨ ਕਿਸੇ ਦੀ ਬੈਂਕ ਵਿੱਚ ਪੈਸੇ ਆਏ ਹੁੰਦੇ ਆ ਜੀ?
ਪਤਾ ਨਹੀਂ ਆਏ ਨੇ ਕਿ
ਨਹੀਂ ਆਉਂਦੇ ਹੀ ਨਹੀਂ, ਹੈਨਾ?
ਠੀਕ ਹੈ।
ਕਿਸੇ ਦਾ ਮਕਾਨ ਪੈ ਜਾਂਦਾ ਬਈ?
ਨਾ, ਮਕਾਨ ਕਿੱਥੋਂ ਪੈਣਾ?
ਨਹੀਂ। ਕਿਸੇ ਦਾ ਮੈਡੀਕਲ ਸਹੂਲਤਾਂ ਜਿਹੜੀਆਂ ਹੈਗੀਆਂ, ਮੈਡੀਕਲ ਦਵਾਈ ਦਾ ਪ੍ਰਬੰਧ ਹੋ ਜਾਂਦਾ? ਨਹੀਂ।
ਕਦੇ ਨਾ।
ਨਹੀਂ ਹੁੰਦਾ। ਤਾਂ ਫਿਰ ਉਹਨਾਂ ਚਾਰਾਂ ਹਫ਼ਤਿਆਂ ਚੋਂ ਇੱਕ ਹਫ਼ਤਾ ਆਪਦੇ ਹੱਕਾਂ ਲਈ ਇਕੱਠੇ ਹੋ ਕੇ ਦੇਖੋ। ਜੇ ਤੁਸੀਂ ਵੱਡੀ ਗਿਣਤੀ ਦੇ ਨਾਲ ਹਰ ਮਹੀਨੇ ਇਕੱਠ ਕਰ ਗਏ, ਮਹੀਨੇ ਚੋਂ ਇੱਕ ਦਿਨ ਤਾਂ ਕੋਈ ਔਖਾ ਨਹੀਂ ਹੈ ਨਾ। ਫਿਰ ਕੋਈ ਤੁਹਾਡਾ ਰਾਸ਼ਨ ਖਾ ਜੂ? ਸ਼ਗਨ ਸਕੀਮ, ਪੈਨਸ਼ਨ, ਇਹ ਤਾਂ ਸਾਰੇ ਬੈਂਕ 'ਚ ਹੀ ਆਉਣਗੇ ਨਾ। ਮਕਾਨ ਦਾ ਜਿਹੜਾ ਗ੍ਰਾਂਟ ਹੈ, ਉਹ ਵੀ ਤਾਂ ਬੈਂਕ 'ਚ ਹੀ ਆਊ, ਹੈ ਨਾ? ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਕਿੰਨੀ ਵੱਡੀ ਰਕਮ ਆ ਜਿਹੜੀ ਤੁਹਾਡੇ ਏਕਤੇ ਦੇ ਨਾਲ ਮਹੀਨੇ 'ਚ ਇੱਕ ਦਿਨ ਟਾਈਮ ਕੱਢੀਏ, ਇਕੱਠੇ ਹੋਈਏ ਤੇ ਉਹ ਲਾਗੂ ਹੋ ਸਕਦੀ।
ਇੱਧਰ ਮਕਾਨ ਦਾ ਜਿਹੜਾ ਉਹ ਬੈਂਕ 'ਚ ਨਹੀਂ ਆਉਂਦਾ, ਮਕਾਨ ਦਾ ਜਿਹੜਾ ਬੈਂਕ 'ਚ ਨਹੀਂ ਆਉਂਦਾ, ਬੀਡੀਓ ਦੇ ਥਾਂ ਦਾ ਕੋਈ ਬੀਡੀਓ ਰੱਖ ਲੈਂਦਾ, ਕੋਈ ਸਰਪੰਚ ਰੱਖ ਲੈਂਦੇ ਨੇ, ਪੂਰਾ ਮਿਲਦਾ ਜੋ ਅੱਧਾ ਕੁ ਰਹਿ ਜਾਂਦਾ ਤੇ ਅੱਧਾ ਕੁ ਪੈ ਜਾਂਦਾ।
ਪਰ ਇਹ ਸਾਡੇ ਨੰਬਰਦਾਰ ਆ, ਮੇਰੇ ਵੱਡੇ ਵੀਰ ਆ, ਬਜ਼ੁਰਗਾਂ ਦੇ ਥਾਂ ਆ, ਇਹ ਸਾਡੇ ਪਿੰਡ ਦੇ ਆਗੂ ਨੇ। ਇਹਨਾਂ ਨੇ ਆਪ ਨਹੀਂ ਗੱਲ ਕੀਤੀ, ਇਹਦੇ ਦੇ ਅੰਦਰ ਆਤਮਾ ਨੇ ਗੱਲ ਕੀਤੀ ਆ। ਬੀਡੀਓ ਅੱਧੇ ਪੈਸੇ ਖਾ ਜਾਂਦਾ, ਅੱਧੇ ਪੈਸੇ ਵੰਡ ਵੁੰਡ ਕੇ ਦੇ ਦਿੰਦੇ ਆ। ਬਾਪੂ, ਡੰਗਰ ਹੁੰਦੇ ਪਿੰਡ 'ਚ? ਡੰਗਰ, ਭੈਣ ਜੀ, ਡੰਗਰ ਹੁੰਦੇ ਪਿੰਡ 'ਚ? ਡੰਗਰਾਂ ਦੇ ਮਗਰ ਇੱਕ ਡਾਂਗ ਵਾਲਾ ਬੰਦਾ ਹੁੰਦਾ ਕਿ ਨਹੀਂ? ਜੇ ਡਾਂਗ ਵਾਲਾ ਬੰਦਾ ਹੁੰਦਾ ਹੈ ਤੇ ਡੰਗਰ ਜਾਂਦੇ ਆ ਤੇ ਡਾਂਗ ਵਾਲਾ ਬੰਦਾ ਘਰੇ ਵੀ ਲੈ ਆਉਂਦਾ, ਲੈ ਆਉਂਦਾ। ਤੇ ਜੇ ਡੰਗਰਾਂ ਦੇ ਮਗਰ ਡਾਂਗ ਵਾਲਾ ਬੰਦਾ ਹੀ ਨਹੀਂ ਹੈਗਾ ਤਾਂ ਫੇਰ ਡੰਗਰ ਆ ਜਾਣਗੇ ਵਾਪਸ? ਬਾਪੂ, ਉਹ ਮਕਾਨ ਜਿਹੜੇ ਦਿੰਦੇ ਆ ਨਾ, ਉਹਨਾਂ ਦੇ ਮਗਰ ਕੋਈ ਵਾਰਸ ਨਹੀਂ ਹੈਗਾ।
ਡਾਂਗ ਹੋਵੇ ਫੇਰ ਆਵੇਗੀ।
ਵਾਰਸ ਹੋਵੇ ਬੱਗਾ ਸਿੰਘ ਵਰਗਾ, ਜਿੱਥੇ ਮਰਜ਼ੀ ਨਾਮ ਲੈ ਲਓ ਤੁਸੀਂ ਬੱਗਾ ਸਿੰਘ ਦਾ, ਡਰਦੇ ਕੋਈ ਵੀ ਨਹੀਂ ਪੈਸੇ ਖਾਏਗਾ। ਕਿਉਂਕਿ ਵੇਖੋ, ਗੱਲ ਇਹ ਆ ਕਿ ਮੈਂ 2004 ਤੋਂ ਲੱਗਾ ਤੁਹਾਡੇ ਕੰਮ ਲਈ। ਆਹ ਮਨਰੇਗਾ ਜਿਹੜੀ ਹੈ ਨਾ, ਮਨਰੇਗਾ ਲਾਗੂ ਕਰਾਉਂਦਿਆਂ ਕਰਾਉਂਦਿਆਂ ਅਕਾਲੀਆਂ ਦੀ ਸਰਕਾਰ 10 ਸਾਲ ਰਹੀ ਆ। 10 ਸਾਲਾਂ ਚ 32 33 ਪਰਚੇ ਕਰਾਏ ਆ, ਕਿਉਂਕਿ ਅੜ ਕੇ ਗੱਲ ਕਰੀਦੀ ਆ। ਆਹ ਹੁਣ ਮੇਰੀ ਭੈਣ ਡਰਦੀ ਰਹੀ, ਇੱਥੋਂ ਚਲੀ ਗਈ ਆ।
ਹੁਣ ਵਿਖਾ ਕੇ ਨਾ ਜਾਂਦੀ ਹੋਈ।
ਕੋਈ ਇਤਰਾਜ਼ ਨਾ ਹੋਵੇ ਤੇ ਮੈਂ ਸਰਕਾਰ ਦੇ ਬਰਖਲਾਫ ਬੋਲਦਾ ਪਿਆ, ਨਾਲੇ ਆਨਲਾਈਨ ਬੋਲਦਾ ਪਿਆ। ਕਿਉਂ ਬਈ, ਬੋਲਦੇ ਆ ਨਾ? ਮੈਨੂੰ ਨਹੀਂ ਡਰ ਆਉਂਦਾ।
ਚਲਾਨ ਹੋ ਗਿਆ, ਫਿਰ ਕੀ ਹੋ ਗਿਆ?
ਕਿਉਂ ਬਈ? ਹੁਣ ਗੱਲ ਤਾਂ ਇੱਕ ਹੀ ਹੈ, ਭਾਵੇਂ ਡਰ ਜਾਈਏ ਤੇ ਭਾਵੇਂ ਲੋਕਾਂ ਨਾਲ ਖੜ ਜਾਈਏ। ਹੁਣ ਮੈਂ ਨਹੀਂ ਕਹਿੰਦਾ, ਤੁਹਾਡੇ ਨੰਬਰਦਾਰ ਨੇ, ਸਰਕਾਰ ਨੇ ਬਣਾਇਆ, ਉਹ ਬੋਲ ਕੇ ਗਏ ਆ ਕਿ ਜੇ ਕਿਸੇ ਦਾ ਮਕਾਨ ਆਉਂਦਾ, ਅੱਧੇ ਪੈਸੇ ਤਾਂ ਬੀਡੀਓ ਸਾਰੇ ਮੁਲਾਜ਼ਮਾਂ ਨਾਲ ਰਲ ਕੇ ਖਾਂਦੇ ਆ, ਹੈਨਾ? ਪਰ ਉਹ ਬਾਬਾ ਜੀ, ਤੁਸੀਂ ਜਿਹੜੀ ਗੱਲ ਕੀਤੀ ਨਾ, ਖਾਤੇ 'ਚ ਨਹੀਂ ਆਉਂਦਾ, ਖਾਤਾ ਸ਼ੋਅ ਕਰ ਦਿੰਦੇ ਨੇ, ਚੈੱਕ ਪਾਉਂਦੇ ਨੇ, ਬੈਂਕ ਥਰੂ ਨਿਕਲਦਾ, ਰਿਕਾਰਡ ਆ ਗਿਆ, ਤੁਹਾਨੂੰ 1.5 ਲੱਖ ਰੁਪਈਆ ਮਿਲ ਗਿਆ ਮਕਾਨ ਵਾਲੇ ਨੂੰ, ਪਰ ਉਹਨਾਂ ਨੇ ਉਧਰੋਂ ਪੇਮੈਂਟ ਕਢਾ ਕੇ ਕਹਿਣਾ, ਇੰਨੀ ਕੁ ਸੇਵਾ ਸਾਨੂੰ ਦੇ ਕੇ ਜਾਓ। ਇਹ ਲੁੱਟਾਂ ਹੁੰਦੀਆਂ ਪਈਆਂ। ਇਹ ਲੁੱਟਾਂ ਬੰਦ ਕਰਨ ਲਈ ਤੁਹਾਨੂੰ ਭਾਈ ਸਾਹਿਬ ਜੀ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਣਾ ਪੈਣਾ। ਭੈਣ ਜੀ, ਇੱਕ ਮਿੰਟ ਉੱਠ ਕੇ ਕਰ ਦਿਓ, ਇੱਕ ਮਿੰਟ। ਆਪਣੇ ਆਪ ਨੂੰ ਜ਼ਿੰਮੇਵਾਰ ਬਣਨਾ ਪੈਣਾ। ਕਿਉਂ ਨਹੀਂ? ਜ਼ਿੰਮੇਵਾਰ, ਕਾਹਦੇ ਜ਼ਿੰਮੇਵਾਰ? ਐਨੂੰ ਧਿਆਨ ਕਰਿਓ। ਆਪਦੇ ਬੱਚਿਆਂ ਦੇ ਜ਼ਿੰਮੇਵਾਰ, ਆਪਦੇ ਬੱਚਿਆਂ ਦੇ ਭਵਿੱਖ ਦੇ ਜ਼ਿੰਮੇਵਾਰ, ਆਪਦੇ ਰਾਸ਼ਨ ਦੇ ਜ਼ਿੰਮੇਵਾਰ, ਸ਼ਗਨ ਸਕੀਮ ਦੇ ਜ਼ਿੰਮੇਵਾਰ, ਪੈਨਸ਼ਨਾਂ ਦੇ ਜ਼ਿੰਮੇਵਾਰ, ਨਰੇਗਾ ਦੇ ਜ਼ਿੰਮੇਵਾਰ, ਤੁਹਾਡੇ ਬੱਚਿਆਂ ਦੀ ਸਕਾਲਰਸ਼ਿਪ ਦੇ ਜ਼ਿੰਮੇਵਾਰ ਅਤੇ ਮੈਡੀਕਲ ਸਹੂਲਤਾਂ ਦੇ ਜ਼ਿੰਮੇਵਾਰ। ਇਹ ਸਾਡੇ ਸੰਵਿਧਾਨਕ ਹੱਕ ਨੇ, ਇਹਨਾਂ ਦੇ ਜ਼ਿੰਮੇਵਾਰ ਬਣਨਾ ਪੈਣਾ।
ਮਹੀਨੇ 'ਚ ਇੱਕ ਵਾਰ ਆਪਦੇ ਹੱਕਾਂ ਲਈ ਖੜਨਾ। ਹੁਣ ਨਰੇਗਾ ਦੀ ਗੱਲ ਕਰੀਏ, ਨਰੇਗਾ ਦੀ ਗੱਲ ਕਰੀਏ, 3 ਸਾਲ 2005, 6, 7, 8, ਨੌਵੇਂ ਮਹੀਨੇ 'ਚ ਅਸੀਂ ਧਰਨਾ ਲਾਇਆ ਤੇ ਪੰਚਾਇਤਾਂ ਨੇ ਲਿਖ ਲਿਖ ਕੇ ਦਿੱਤਾ ਸੀਗਾ, ਇੱਥੇ ਕੋਈ ਨਰੇਗਾ ਵਾਲਾ ਬੰਦਾ ਹੈ ਨਹੀਂ, ਕੋਈ ਕੰਮ ਤੇ ਨਹੀਂ ਜਾਂਦਾ। ਜਦੋਂ ਕੋਈ ਕੰਮ ਦੀ ਨਾਂ ਲੈਂਦੇ ਸੀ, ਮਾਤਾ ਛੱਪੜ 'ਚ ਕੰਮ ਕਰ ਲੇਂਗੀ? ਮਾਤਾ ਪਹਿਲਾਂ ਡਰ ਜਾਂਦੀ ਸੀ। ਭੈਣ ਜੀ, ਨਾਲੀਆਂ 'ਚ ਕੰਮ ਕਰ ਲੇਂਗੀ? ਮਾਤਾ ਪਹਿਲਾਂ ਡਰ ਜਾਂਦੀ ਸੀ। ਔਰ ਅੰਦਰ ਖਾਤੇ ਉਹਨਾਂ ਦੇ ਕੰਮ ਕਿਹੜੇ ਹੁੰਦੇ ਸੀ, ਧਿਆਨ ਕਰਿਓ। ਚਾਰ ਬੰਦੇ ਉਹਨਾਂ ਦੇ ਕੰਮ ਕਰਦੇ ਸੀ। ਉਹ ਕਿਹੜੇ? ਸਰਪੰਚ ਦਾ ਪਰਿਵਾਰ, ਸਰਪੰਚ ਦਾ ਰਿਸ਼ਤੇਦਾਰ, ਸਰਪੰਚ ਦਾ ਵਫਾਦਾਰ, ਸਰਪੰਚ ਦੇ ਨਾਲ ਉਹ ਜਿਹੜਾ ਮੇਰੇ ਵਰਗਾ ਗੁੰਡਾ ਨਹੀਂ ਘੁੰਮਣ ਵਾਲਾ, ਉਹ। ਮਤਾ ਪਾਸ ਕੀਤਾ, ਕੰਮ ਪਾਸ ਹੋ ਗਿਆ, ਕੰਮ ਆ ਗਿਆ, ਕੰਮ ਹੋ ਗਿਆ, ਪੈਸੇ ਆ ਗਏ, ਵੰਡ ਲਏ, ਕੰਮ ਤੇ ਕੋਈ ਗਿਆ ਹੀ ਨਹੀਂ, ਕੰਮ ਤੇ ਕੋਈ ਗਿਆ ਨਹੀਂ। ਨਰੇਗਾ ਸਾਡੀ ਆ, ਅਸੀਂ ਜ਼ਿੰਮੇਵਾਰ ਆ, ਅਸੀਂ ਖਾਣ ਨਹੀਂ ਦੇਣੀ, ਅਸੀਂ ਖਾਣ ਨਹੀਂ ਦੇਣੀ। ਅਸੀਂ ਜਿਹਦਾ ਜੌਬ ਕਾਰਡ ਬਣਿਆ ਨਾ, ਮਾਲਕ ਆ ਉਹ, ਮਾਲਕ ਦੀ ਜ਼ਿੰਮੇਵਾਰੀ ਬਣਦੀ ਹੈ, ਸਾਡਾ ਦੂਜਾ ਬੰਦਾ ਨਰੇਗਾ ਕਿਉਂ ਖਾਏ? ਅਸੀਂ ਡਰਨਾ ਨਹੀਂ ਹੈ, ਅਸੀਂ ਲੜਨਾ ਹੈ, ਸਾਡਾ ਹੱਕ। ਕਿਉਂ? ਹੱਕਾਂ ਵਾਸਤੇ। ਆ ਲੱਗਦਾ ਮੇਰੀ ਭੈਣ ਆ ਠੀਕ।
ਇਹ ਪ੍ਰਧਾਨ ਹੈ ਜੀ ਪਿੰਡ ਦੀ।
ਠੀਕ ਹੈ ਨਾ, ਹੱਕਾਂ ਵਾਸਤੇ ਲੜਨਾ। ਭੈਣ ਜੀ ਬੋਲੋ, ਦੋ ਲਾਈਨਾਂ। ਭੈਣ ਜੀ ਸੁਣੋ।
ਜਿਵੇਂ ਸ਼ਬਦ ਗਾਣੇ।
ਅੱਜ ਅਸੀਂ ਆਪਦੇ ਪਰਿਵਾਰ ਦੇ ਵਿੱਚ ਨਹੀਂ ਬੋਲ ਸਕਦੇ ਤੇ ਅਗਾਂਹ ਲੋਟੂ ਆਉਣੇ ਆ ਫੇਰ। ਹੁਣ ਲੁੱਟਣ ਦੀ ਗੱਲ ਮੈਨੂੰ ਯਾਦ ਆ ਗਈ, ਵੈਸੇ ਤਾਂ ਮੈਂ ਬੰਦ ਕਰਨੀ ਸੀ। 76 ਸਾਲ ਹੋ ਗਏ, 75 ਤੇ ਇੱਕ 76 ਸਾਲ ਰਾਜਨੀਤਿਕ ਲੋਕਾਂ ਨੂੰ ਵੋਟ ਮੰਗਦਿਆਂ ਨੂੰ। ਆ ਗਏ ਨਾ, ਐਨੂੰ ਕਰੂੰਗਾ। ਇਹੋ ਜਿਹੇ ਸਾਡੇ ਬਾਪੂ ਮੁੱਛਾਂ ਨੂੰ ਵੱਟ ਚੜਾਉਂਦੇ ਆ, ਮੇਰੀ ਕਾਂਗਰਸ ਪਾਰਟੀ ਆ। ਇੱਕ ਮੇਰਾ ਬਾਪਾ ਕਹਿੰਦਾ, ਮੇਰੀ ਕਾਂਗਰਸ ਪਾਰਟੀ ਆ, ਹੈ ਨਾ? ਕਹਿੰਦੇ ਨੇ, ਹੈ ਨਾ? ਹੁਣ ਤੁਸੀਂ ਵੋਟਾਂ ਪਾਉਂਦੇ ਰਹੇ ਦੋਵਾਂ ਪਾਰਟੀਆਂ ਨੂੰ, ਪਾਉਂਦੇ ਰਹੇ। ਕਦੀ ਉਹਨਾਂ ਨੇ ਕਿਹਾ, ਜਾਓ BDO ਦੇ ਦਫ਼ਤਰ ਜਾਓ, ਤੁਸੀਂ ਬੜੀ ਸੇਵਾ ਕੀਤੀ, ਬੜੀਆਂ ਵੋਟਾਂ ਪਾਈਆਂ, ਸਾਡੀ ਜ਼ਿੰਮੇਵਾਰੀ ਸੰਭਾਲੀ ਹੈ, ਜਾਓ ਨਰੇਗਾ ਦਾ ਕੰਮ ਲੈ ਕੇ ਆਓ? ਕਿਹਾ ਕਦੀ? ਨਹੀਂ ਕਿਹਾ। ਬਾਪੂ ਉਹਨਾਂ ਨੇ ਕਿਹਾ। ਤੇ ਫਿਰ ਤੁਸੀਂ ਤਾਂ ਉਹਨਾਂ ਦੇ ਬਣੇ ਰਹੇ ਤੇ ਉਹ ਤੁਹਾਡੇ ਕੇਕ ਦਾ ਨੁਕਸਾਨ ਹੀ ਕਰਦੇ ਰਹੇ ਨੇ, ਬੇਵਕੂਫ ਬਣਾਉਂਦੇ ਰਹੇ। ਠੀਕ ਹੈ?
ਆਪੇ ਬੇਵਕੂਫ ਬਣਾ।
ਆਪੇ ਹੀ ਬੇਵਕੂਫ ਹੀ ਬਣਾਉਂਦੇ ਰਹੇ।
ਤੇਰੇ ਬਾਲਿਆਂ ਦੀਆਂ ਛੱਤਾਂ ਨੇ। ਕਹਿ ਵੀ 10 ਸਾਲ ਮੈਂ ਮੈਂਬਰੀ ਕੀਤੀ ਤੇ ਮੈਨੂੰ ਮੇਰੇ ਬਾਲਿਆਂ ਦੀ ਛੱਤਾਂ ਨਹੀਂ ਲੱਗੀ। ਕਹਿੰਦੇ ਕੀ ਹੋ ਗਿਆ?
ਬੋਲੋ।
ਸੱਚੀ ਗੱਲ ਹੈ।
ਇਹ ਬਾਬਾ ਡਰਦਾ ਹੀ।
ਨਹੀਂ ਡਰਦਾ।
ਫਿਰ ਕਹਿ।
ਮੇਰੇ ਪੰਜ ਸੱਤ ਕੋਠੇ ਨੇ, ਕੋਈ ਉਹ ਛੱਤ ਤੇ ਕੋਈ ਖਰਚਾ ਖੁਰਚਾ ਨਹੀਂ ਕੀਤਾ ਨੇ। ਆਂਹਦੇ ਅੱਜ ਵੀ ਬਣਾਣੇ, ਅੱਜ ਵੀ ਬਣਾਣੇ ਆ। ਲਾਰੇ ਲੱਪੇ ਲਾਈ ਗਏ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਛੱਤਾਂ ਕੱਚੀਆਂ ਨੇ। ਹੋਰ ਦੱਸ।
ਛੱਤਾਂ ਕੱਚੀਆਂ, ਖਰਚਾ ਕੀਤਾ ਨਹੀਂ। ਮੈਂ ਭਰੋਸਾ ਦਿਵਾਉਣਾ ਤੁਹਾਨੂੰ, ਪਰ ਮੇਰੀਆਂ ਮੀਟਿੰਗਾਂ ਖਿੱਚ ਕੇ ਕਰਾਓ। ਹਰ ਮਹੀਨੇ ਦੀ ਮੀਟਿੰਗ ਕਰਾ ਦਿਓ। ਪਹਿਲੋਂ ਲੋਕਾਂ ਦੀ ਸਮਝ ਬਣਾਉਣੀ ਹੈ, ਪਹਿਲੋਂ ਸਮਝ ਬਣਾਉਣੀ ਹੈ। ਇਹ ਬਾਬਾ ਜੀ ਦੀ ਬਿਲਡਿੰਗ ਹੈ ਨਾ, ਕੈਮਰਾਮੈਨ ਕਰੀਂ। ਐਨੂੰ ਸੁਣੋ ਜੀ, ਆ ਬਾਬਾ ਜੀ ਦੀ ਬਿਲਡਿੰਗ ਬਣੀ ਆ। ਬਿਲਡਿੰਗ ਦੀ ਨੀਂਹ ਵਧੀਆ ਮਿਸਤਰੀ ਨੇ ਬਣਾਈ ਆ। ਜੇ ਨੀਂਹ ਵਧੀਆ ਤੇ ਚਾਰ ਦੀਵਾਰੀ ਵੀ ਵਧੀਆ, ਉੱਪਰ ਲੈਂਟਰ ਪੈ ਗਿਆ। ਤੇ ਜੇ ਮਿਸਤਰੀ ਨੇ ਨੀਂਹ ਕਮਜ਼ੋਰ ਬਣਾਈ ਹੁੰਦੀ ਨਾ, ਤਾਂ ਫਿਰ ਇਹ ਬਿਲਡਿੰਗ ਵਧੀਆ ਨਹੀਂ ਬਣਨੀ ਸੀ। ਜੇ ਤੁਹਾਡੀ ਸਮਝ ਜਾਣਕਾਰੀ ਥੱਲੋਂ ਵਧੀਆ ਬਣ ਗਈ ਨਾ, ਸਮਝ ਜਾਣਕਾਰੀ ਤੁਹਾਡੀ ਥੱਲੋਂ ਵਧੀਆ ਬਣ ਗਈ, ਤਾਂ ਆਟੋਮੈਟਿਕ ਹੀ ਤੁਹਾਡੀ ਉੱਪਰ ਗਰਾਊਂਡ ਬਣ ਜੂਗੀ ਵਧੀਆ।
ਅਸੀਂ ਤਾਂ ਸਦਾ ਨੌਕਰ ਹੀ ਰਹੇ।
ਕਰੀਂ ਮਾੜਾ ਜਿਹਾ ਮਾਈਕ। ਹੈਗਾ ਉਹ ਜਿਹੜੇ ਕਰ ਹੋਣਾ।
ਨੌਕਰ ਹੀ ਰਹੇ, ਨੌਕਰ ਹੀ। ਸਾਰੀ ਉਮਰ ਨੌਕਰੀ ਇਹਨਾਂ ਦੀ ਕਰਦੇ ਰਹੇ, ਇਹਨਾਂ ਦੇ ਘਰਾਂ 'ਚ ਕੰਮ ਕਰਦੇ, ਨਰੇਗਾ ਤੇ ਲਾ ਲੈਂਦੇ ਨੇ ਤੇ ਘਰਾਂ ਦੀਆਂ ਸਫਾਈਆਂ ਕਰਾ ਲੈਂਦੇ ਨੇ। ਘਰਾਂ ਦੀਆਂ ਸਫਾਈਆਂ ਕਰਾ ਕੇ ਤੇ ਆਂਹਦੇ ਨਰੇਗਾ ਤੇ ਲੱਗੇ ਜੇ।
ਹੁਣ ਤਾਂ ਨਹੀਂ ਸਫਾਈ ਕਰਦੀ।
ਹੈਂ? ਹੁਣ ਤੱਕਰ ਸਫਾਈਆਂ ਹੀ ਕਰਦੇ ਆ।
ਹੁਣ ਤਾਂ ਨਹੀਂ ਕਰਦੀ ਨਾ, ਹੁਣ ਤਾਂ ਨਹੀਂ ਕਰਦੀ, ਹੁਣ ਤਾਂ ਕੰਮ ਕਰਦੀ ਨਾ।
ਹੁਣ ਨਰੇਗਾ ਦਾ ਕੰਮ ਕਰਾਂਗੇ, ਹਿੱਕ ਤਾਣ ਕੇ ਆਪਦੇ ਹੱਕ ਲਵਾਂਗੇ।
ਵੈਰੀ ਗੁੱਡ, ਮਾਰੋ ਤਾੜੀਆਂ।
ਵਾਹ ਬਈ ਵਾਹ।
ਇੰਨੇ ਕੱਢੇ।
ਆ ਗਿਆ ਜੋਸ਼।
ਉਹ ਜੋਸ਼।
ਅੰਦਰੋਂ ਆਤਮਾ ਰੋਂਦੀ ਏ ਭਾਈ ਸਾਹਿਬ ਜੀ, ਅੰਦਰੋਂ ਆਤਮਾ ਰੋਂਦੀ ਏ। ਤੁਹਾਡਾ ਇੱਕ ਬੰਦਾ, ਸੁਣੋ, 5 ਲੱਖ ਅੱਜ ਤੱਕ 10, 20, 19 ਸਾਲਾਂ ਦਾ ਪਤਾ ਮਾਤਾ ਕਿੰਨੇ ਬਣਦੇ ਇੱਕ ਬੰਦੇ ਦੇ? ਇੱਕ ਬੰਦੇ ਦੇ, ਇੱਕ ਬੰਦੇ ਦਾ ਨਰੇਗਾ ਦਾ ਪੈਸਾ 5,75,000 ਬਣਦਾ ਹੈ, ਜਦੋਂ ਤੋਂ ਬਣੀ ਆ ਉਦੋਂ ਤੋਂ ਅੱਜ ਤੱਕ। ਪਰ ਤੁਹਾਡੀ ਕਿਸੇ ਨੇ ਸਮਝ ਨਹੀਂ ਬਣਾਈ।
ਸਾਨੂੰ ਸਮਝ ਲੱਗਣ ਹੀ ਨਹੀਂ ਦਿੱਤੀ ਤੇ ਸਾਨੂੰ ਆਪਦੇ ਹੱਕਾਂ 'ਚ ਰੱਖਿਆ ਉਹਨਾਂ, ਸਾਨੂੰ ਸਮਝ ਨਹੀਂ ਲੱਗਣ ਦਿੱਤੀ। ਤੁਹਾਨੂੰ ਅੱਜ ਦੇਣੇ, ਕੱਲ੍ਹ ਦੇਣੇ, ਉਹ ਕਰਨੇ, ਆਹ ਕਰਨੇ, ਬਸ ਆਪਦੇ ਪੋਚਿਆਂ ਜੋਗਾ ਹੀ ਰੱਖਿਆ ਉਹਨਾਂ ਸਾਨੂੰ।
ਮੈਨੂੰ ਮਾਤਾ ਦੀ ਗੱਲ ਮੈਂ ਪੂਰੀ ਕਰਨਾ। ਠੀਕ ਆ, ਮਾਤਾ ਬੋਲ ਗਈ, ਲੇਕਿਨ ਥੋੜ੍ਹਾ ਜਿਹਾ ਸ਼ੁਰੂਆਤ ਕਰ ਗਈ ਤੇ ਮੈਨੂੰ ਥੋੜ੍ਹਾ ਜਿਹਾ ਉਹ ਜਾਣਕਾਰੀ ਦੇਣ ਦਾ ਤਜਰਬਾ। ਧਿਆਨ ਕਰਿਓ ਜੀ।
ਚਲੋ।
ਅਸਲੀ ਨਰੇਗਾ ਦਾ ਦੁਸ਼ਮਣ ਕੌਣ ਆ? ਕਿ ਜਿਹੜਾ ਕਿਸਾਨ 10 ਕਿੱਲਿਆਂ ਤੋਂ ਜ਼ਿਆਦਾ ਉੱਪਰ ਮਾਲਕ ਆ। ਜਿਹੜਾ 10 ਕਿੱਲਿਆਂ ਤੋਂ ਘੱਟ ਕਿਸਾਨ ਆ ਨਾ, ਉਹ ਸਾਡੇ ਵਰਗਾ। ਕਿਸਾਨ ਕਹਿੰਦਾ, ਮੈਂ ਬਹੁਤ ਬੀਬੀਆਂ ਤੋਂ ਸੁਣਿਆ, ਜਦੋਂ ਨਰੇਗਾ ਤੇ ਤੁਰਦੀਆਂ ਨੇ ਤੇ ਜ਼ਿਮੀਂਦਾਰਨੀਆਂ ਨਾਲੇ ਹੱਸਦੀਆਂ, ਨਹੀਂ ਹੁਣ ਤਾਂ ਫਿਰ ਤੁਸੀਂ ਸਰਕਾਰੀ ਕੰਮ ਚੱਲੀਆਂ ਨਹੀਂ, ਸਾਡਾ ਤਾਂ ਕੰਮ ਨਹੀਂ ਕਰਾਉਂਦੇ। ਸੁਣਿਆ ਬਹੁਤ ਹੈ।
ਆਂਹਦੀਆਂ ਨੇ।
ਆਂਹਦੀਆਂ ਨੇ?
ਹਾਂਜੀ, ਆਂਹਦੀਆਂ ਨੇ।
ਹਾਂਜੀ।
ਬੀਬੀਆਂ ਆਂਹਦੀਆਂ। ਅੱਛਾ, ਹੁਣ ਉਹਨਾਂ ਦੇ ਦਿਮਾਗ ਅੰਦਰ ਇਹ ਚੱਲਦਾ ਹੈ ਕਿ ਨਰੇਗਾ ਆ ਗਈ ਕਿ ਸਾਨੂੰ ਹੁਣ ਮਜ਼ਦੂਰ ਮਹਿੰਗਾ ਮਿਲੂਗਾ, ਸਾਡੇ ਕੱਪੜੇ ਕਿਸੇ ਨਹੀਂ ਧੋਣੇ, ਭਾਂਡੇ ਕਿਸੇ ਨੇ ਮਾਂਜਣੇ, ਪੋਚੇ ਕਿਸੇ ਨੇ ਨਹੀਂ ਲਾਉਣੇ, ਗੋਹਾ ਕੂੜਾ ਹੁਣ ਕਿਸੇ ਨੇ ਨਹੀਂ ਕਰਨਾ, ਕਿਉਂਕਿ ਨਰੇਗਾ ਆ ਗਈ ਨਾ। ਹੁਣ ਇਸੇ ਤਰ੍ਹਾਂ ਹੀ ਜ਼ਿਮੀਂਦਾਰ, ਇਸੇ ਤਰ੍ਹਾਂ ਭੱਠਿਆਂ ਵਾਲਾ, ਇਸੇ ਤਰ੍ਹਾਂ ਫੈਕਟਰੀਆਂ ਵਾਲਾ, ਇਸੇ ਤਰ੍ਹਾਂ ਹੀ ਸ਼ੈਲਰਾਂ ਵਾਲਾ, ਇਸੇ ਤਰ੍ਹਾਂ ਦਾਣਾ ਮੰਡੀਆਂ ਵਾਲਾ ਮਜ਼ਦੂਰ ਦਾ ਦੁਸ਼ਮਣ ਹੈ ਉਹ।
ਸਭ ਤੋਂ ਵੱਡਾ।
ਸਭ ਤੋਂ ਵੱਡਾ ਦੁਸ਼ਮਣ। ਹੁਣ ਉਹ ਆਪਣੀ ਗਰੀਬੀ ਤੇ ਅਮੀਰੀ ਦੀ ਜੰਗ ਵਿੱਚ ਇਕੱਠੇ ਹੋ ਕੇ ਨਾ, ਉਹ ਬਰਦਾਸ਼ਤ ਨਹੀਂ ਕਰਦੇ। ਅੱਜ ਤੁਹਾਡੇ 'ਚ ਜਿਹੜੀਆਂ ਟੀਮਾਂ ਬਣਾ ਰਹੇ ਨਾ ਸਿਆਸੀ ਲੋਕ, ਉਹ ਕਹਿੰਦੇ ਵੀ ਇਹਨਾਂ ਨੂੰ ਪਤਾ ਲੱਗ ਗਿਆ ਨਾ ਨਰੇਗਾ ਅਸੀਂ ਚਲਾ ਸਕਦੇ ਹਾਂ, ਤੇ ਇਹਨਾਂ ਨੇ ਸਾਡੀ ਗੱਲ ਨਹੀਂ ਸੁਣਨੀ, ਅਸੀਂ ਚੌਧਰੀ ਕਿੱਥੋਂ ਰਹਾਂਗੇ? ਇਸ ਲਈ ਮੇਰੀ ਬੇਨਤੀ ਸੁਣੋ, ਤੁਹਾਡੇ ਕਿਸੇ ਵੀ ਨੇੜੇ ਨੇੜੇ ਪਰਿਵਾਰ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਰਿਸ਼ਤੇਦਾਰਾਂ 'ਚ ਪਿੰਡ ਹੈਗਾ, ਮੇਰੀ ਮੀਟਿੰਗ ਕਰਾਓ, ਨਾਲੇ ਆਪਾਂ ਸਮਝ ਬਣਾਈਏ ਤੇ ਨਾਲੇ ਆਪਾਂ ਟੀਮ ਬਣਾ ਕੇ ਨਰੇਗਾ ਚਲਾਈਏ, ਜਿਵੇਂ ਇੱਥੇ ਬਣਾਈਏ। ਐਸ ਪਿੰਡ ਦੇ ਵਿੱਚ ਵੀ ਪਿੱਪਲ ਸਿੰਘ ਘਰੇ ਮੈਂ ਮੀਟਿੰਗ ਕੀਤੀ ਸੀ, ਉਹ ਰਾਜ ਨੇ ਕਰਾਈ ਸੀ ਐਸ ਭੈਣ ਨੂੰ, ਇੱਧਰ ਨੂੰ ਕਰਿਓ ਜੀ, ਐਸ ਭੈਣ ਨਾਲ, ਤੇ ਕੰਮ ਫੇਰ ਚੱਲਿਆ ਸੀ। ਜਦੋਂ ਕੰਮ ਚੱਲਿਆ, ਫਿਰ ਸਿਆਸੀ ਬੰਦਿਆਂ ਨੂੰ ਪਤਾ ਲੱਗ ਗਿਆ ਵੀ ਹੁਣ ਅਸੀਂ ਚੌਧਰੀ ਨਹੀਂ ਬਣ ਸਕਦੇ, ਹੈਨਾ? ਫਿਰ ਪਾਰਟੀਆਂ ਬਣਾਉਣ ਲੱਗ ਪਏ। ਹਰ ਵੇਲੇ BDO ਤੇ ਦਬਾਅ ਬਣਾਉਂਦੇ ਸੀਗੇ, ਪਰ ਅਸੀਂ ਕਿਸੇ ਦਾ ਦਬਾਅ ਨਹੀਂ ਅੜਨ ਦਿੱਤਾ। ਅਸੀਂ ਚਲਾਇਆ ਕੰਮ ਤੇ ਚੱਲਦਾ ਰਹੂਗਾ। ਚਲੋ ਠੀਕ ਆ ਜੀ, ਮੇਰੇ ਨਾਲ ਪ੍ਰੋਮਿਸ ਕਰੋ ਪੂਰੀ ਜ਼ਿੰਮੇਵਾਰੀ ਨਾਲ, ਜਿਵੇਂ ਸਤਸੰਗ ਸੁਣਨਾ, ਮੈਨੂੰ 1 ਘੰਟਾ ਕਿਤੇ ਸਾਂਝੀ ਜਗ੍ਹਾ ਤੇ ਮੀਟਿੰਗ ਦੇ ਦਿਆ ਕਰੋ, ਤਾਂ ਮੈਂ 1 ਮਿੰਟ, 1 ਘੰਟਾ ਬੋਲਿਆ ਕਰਾਂਗਾ, ਇਹ ਵੀ ਸਮਝ ਬਣ ਜਾਏਗੀ। ਤਾਂ ਮੈਂ ਕਹਿੰਦਾ ਕਿ ਬਾਪੂ, ਛੱਤਾਂ ਛੁੱਤਾਂ ਕਮਰੇ ਦੀਆਂ ਤੇਰੀਆਂ ਰੁਕਦੀਆਂ ਨਹੀਂ ਏ। ਸਰਕਾਰ ਨੇ, ਸੈਂਟਰ ਸਰਕਾਰ ਨੇ ਦੋ ਦੋ ਜਗ੍ਹਾ ਤੇ ਮਸ਼ਹੂਰੀ ਦਿੱਤੀ ਸੀਗੀ। ਅਮਿਤਾਭ ਬੱਚਨ ਮਸ਼ਹੂਰੀ ਦਿੰਦਾ ਰਿਹਾ, ਇੱਕ ਲੈਟਰਿੰਗ ਬਾਥਰੂਮ ਦੀ, ਇੱਕ ਲੈਟਰਿੰਗ ਬਾਥਰੂਮ ਦੀ ਤੇ ਇੱਕ ਟਾਇਲ ਵਾਲੀ ਛੱਤ ਦੀ। ਅਮਿਤਾਭ ਬੱਚਨ ਨੇ ਮਸ਼ਹੂਰੀ ਤਾਂ ਦਿੱਤੀ ਕਿ ਜੇ ਸੈਂਟਰ ਨੇ ਉਹਨੂੰ ਮਨਜ਼ੂਰੀ ਦਿੱਤੀ ਵੀ ਲੋਕਾਂ ਨੂੰ ਪਤਾ ਨਹੀਂ ਹੈ, ਤੁਸੀਂ ਟੀਵੀ 'ਚ ਮਸ਼ਹੂਰੀ ਦਿਓ ਤੇ ਜਦੋਂ ਮਸ਼ਹੂਰੀ ਦਿਓ ਲੋਕਾਂ ਨੂੰ ਪਤਾ ਲੱਗੇ, ਲੋਕੀ ਮੰਗਣ। ਅਸੀਂ ਵੇਖ ਕੇ ਵੀ ਕਹਿ ਦਿੰਦੇ ਹਾਂ, ਪਤਾ ਨਹੀਂ ਕੀ ਕਹੀ ਜਾਂਦਾ ਅਮਿਤਾਭ ਬੱਚਨ। ਜੇ ਸਰਕਾਰ ਕੋਲੇ ਪੈਸਾ ਸੀਗਾ, ਸਰਕਾਰ ਬਣਾਉਣਾ ਚਾਹੁੰਦੀ ਸੀ, ਤਾਂ ਉਹਨਾਂ ਨੇ ਅਮਿਤਾਭ ਬੱਚਨ ਨੂੰ ਮਸ਼ਹੂਰੀ ਦਿੱਤੀ ਸੀ। ਮਸ਼ਹੂਰੀ ਦੇ ਕੇ ਗਏ ਆ, ਸਰਕਾਰ ਦੇਣਾ ਚਾਹੁੰਦੀ ਆ। ਜਿਹੜੇ ਥੱਲੇ ਘੜੰਮ ਚੌਧਰੀ ਹੈ ਨਾ, ਉਹ ਰੋਕਦੇ ਆ।
ਤੇ ਤੁਸੀਂ ਕੋਲੇ ਹੀ ਵੇਖ ਲਿਆ ਨਾ, ਅੱਧੇ ਜੀ ਆਉਣ ਨੂੰ ਗਏ ਚਲੇ, ਅੱਧੇ ਆਏ ਨੂੰ ਗਏ ਚਲੇ ਨੇ, ਆਹ ਕੁਛ ਹੀ ਹੁੰਦਾ।
ਇਹ ਆਪਣੇ ਚ ਫੁੱਟ ਆ। ਹਾਂ। ਆਪਣੇ ਚ ਫੁੱਟ ਆ, ਇਹਨਾਂ ਪਰਦਾ ਹੀ ਰਹਿਣ ਦੇਣਾ। ਇਹ ਆਪਾਂ ਪਰਦਾ ਹੀ ਰਹਿਣ ਦੇਣਾ। ਚਲੋ ਠੀਕ ਹੈ ਜੀ, ਮੈਨੂੰ ਉਮੀਦ ਹੈ ਕਿ ਤੁਹਾਡੀ ਸਮਝ ਬਣ ਗਈ ਆ। ਆਪਾਂ ਅੱਗੇ ਤੋਂ ਵੱਡਾ ਇਕੱਠ ਕਰਾਂਗੇ, ਇਸੇ ਪਿੰਡ 'ਚ ਇਕੱਠ ਕਰਾਂਗੇ, ਮੇਰੀ ਬੇਨਤੀ ਆ। ਇੰਨਾ ਕਹਿੰਦੇ ਹੋਇਆ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਬਾਬਾ ਸਾਹਿਬ ਸੰਵਿਧਾਨ ਦੇ, ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਕੰਮ ਕਰਦਾ ਤੇ ਕਰਦੇ ਰਵਾਂਗੇ, ਜਿੰਨਾ ਚਿਰ ਜਾਨ ਹੈਗੀ ਆ, ਜਿੰਨਾ ਚਿਰ ਸਾਹ ਹੈਗੇ ਸਰੀਰ 'ਚ ਕਰਦੇ ਰਵਾਂਗੇ।
ਜਿੰਨਾ ਚਿਰ ਰਹਿਣਾ ਚਾਹੀਦੀ, ਓਨਾ ਚਿਰ।
ਤੇਰਾ।
ਜੈ ਭੀਮ, ਜੈ ਭਾਰਤ।